ਹੜ੍ਹਾਂ ਦੀ ਮਾਰ ਭਿਆਨਕ ਹੁੰਦੀ ਹੈ, ਪਰ ਇਹ ਪ੍ਰਕੋਪ ਸਾਲਾਂ ਬਾਅਦ ਵਾਪਰਦਾ ਹੈ। ਪਰ ਕੀ ਹੋਵੇਗਾ ਜਦ ਲੋਕ ਹਰ ਰੋਜ਼ ਹੜ੍ਹਾਂ ਵਰਗੇ ਹਾਲਾਤਾਂ ਨਾਲ ਜੂਝਦੇ ਹੋਣ, ਕੁਰਲਾਉਂਦੇ ਹੋਣ, ਵਿਲਕਦੇ ਹੋਣ ਤੇ ਸਰਕਾਰਾਂ ਦੇ ਰਹਿਮੋ ਕਰਮ ਦੀ ਉਡੀਕ ਕਰ ਰਹੇ ਹੋਣ। ਪਿੰਡ gazniwala ਤੇ ਹੋਰ ਬਹੁਤ ਸਾਰੇ ਨਾਲ-ਨਾਲ ਜਿਹੜੇ ਪਿੰਡ ਨੇ, ਉਹ ਬਾਰਡਰ ਦੇ ਨਾਲ-ਨਾਲ ਲੱਗਦੇ ਆ, ਉਹਨਾਂ ਨੂੰ ਅਕਸਰ ਇਹਨਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਦਿੱਕਤ ਇਹੋ ਹੀ ਹੈ ਕਿ ਜਦੋਂ ਪਿੱਛੋਂ ਪਾਣੀ ਆਉਂਦਾ ਹੈ, ਯਾਨੀ ਹੜ੍ਹਾਂ ਵਾਲੀ ਸਥਿਤੀ ਬਣਦੀ ਹੈ, ਤਾਂ ਸਭ ਤੋਂ ਪਹਿਲਾਂ ਇਹ ਪਿੰਡ ਜਿਹੜੇ ਪਾਣੀ ਦੇ ਪ੍ਰਕੋਪ ਦੇ ਵਿੱਚ ਹੜ੍ਹਦੇ ਆ, ਇਹਨਾਂ ਦੀਆਂ ਜ਼ਮੀਨਾਂ ਖਰਾਬ ਹੁੰਦੀਆਂ, ਇਹਨਾਂ ਦੀਆਂ ਫਸਲਾਂ ਖਰਾਬ ਹੁੰਦੀਆਂ। ਇਸ ਤੋਂ ਬਿਨਾਂ ਜਿਸ ਜਗ੍ਹਾ ਤੇ ਮੈਂ ਖੜ੍ਹਾ, ਇਹ ਪਹਿਲਾਂ ਇਸ ਤੋਂ ਪਹਿਲਾਂ ਇਹ ਜਗ੍ਹਾ ਜਿਹੜੀ ਹੈ ਇਹ ਵਾਹੀਯੋਗ ਸੀ। ਪਾਣੀ ਆਉਂਦਾ ਹੈ, ਦਰਿਆ ਚੜ੍ਹਦਾ ਹੈ ਔਰ ਇਹ ਸਾਰੀ ਜਿਹੜੀ ਜ਼ਮੀਨ ਹੈ ਇਹ ਵਿੱਚ ਹੜ੍ਹ ਜਾਂਦੀ ਹੈ। ਉਸ ਤੋਂ ਬਾਅਦ ਇਸ ਨੂੰ ਪੂਰਿਆ ਵੀ ਨਹੀਂ ਜਾ ਸਕਦਾ ਕਿਉਂਕਿ ਕਿਸਾਨ ਇੰਨਾ ਸਮਰੱਥ ਨਹੀਂ। ਔਰ ਦੂਜੀ ਵੱਡੀ ਸਮੱਸਿਆ ਜਿਸ ਦੇ ਆਲੇ ਦੁਆਲੇ ਅਸੀਂ ਅੱਜ ਤੁਹਾਨੂੰ ਪੂਰੀ ਇਹ ਕਹਾਣੀ ਸੁਣਾ ਰਹੇ ਹਾਂ, ਉਹ ਕਹਾਣੀ ਇਹੋ ਹੀ ਹੈ ਕਿ ਇਸ ਦਰਿਆ ਦੇ ਦੂਜੇ ਪਾਰ ਖੇਤੀ ਹੈ। 1000 ਏਕੜ ਦੇ ਕਰੀਬ ਕਿਸਾਨ ਦੱਸਦੇ ਆ ਕਿ ਉਧਰਲੇ ਪਾਸੇ ਖੇਤੀ ਹੈ। ਜਦੋਂ ਉਧਰ ਫਸਲ ਪੱਕ ਜਾਣੀ ਹੈ, ਕੱਟਣੀ ਹੈ, ਤਾਂ ਲਿਆਉਣ ਦੇ ਵਿੱਚ ਸਭ ਤੋਂ ਵੱਡੀ ਪਰੇਸ਼ਾਨੀ ਇਹ ਹੈ ਕਿ ਪੁਲ ਨਹੀਂ ਹੈਗਾ। ਪਾਣੀ ਘਟਣ ਦੀ ਉਡੀਕ ਕੀਤੀ ਜਾਂਦੀ ਹੈ ਔਰ ਪਾਣੀ ਜਦੋਂ ਘਟਦਾ ਫਿਰ ਆਪਣੇ ਸਾਧਨਾਂ ਦੇ ਰਾਹੀਂ ਇਹ ਆਪਣੀ ਫਸਲ ਜਿਹੜੀ ਹੈ ਉਧਰੋਂ ਕੱਟ ਕੇ ਪਾਣੀ ਦੇ ਵਿੱਚ ਦੀ ਲੰਘ ਕੇ ਆਪਣੀ ਫਸਲ ਦੀ ਢੋਆ ਢੁਆਈ ਕਰਦੇ ਆ। ਜਿਨ੍ਹਾਂ ਕੋਲ ਟਰੈਕਟਰ ਨੇ ਉਹਨਾਂ ਵਾਸਤੇ ਵੀ ਤਕਲੀਫ ਹੈ, ਪਰ ਇਸ ਤੋਂ ਵੀ ਵੱਡੀ ਤਕਲੀਫ ਉਹਨਾਂ ਵਾਸਤੇ ਹੈ ਜਿਨ੍ਹਾਂ ਕੋਲ ਟਰੈਕਟਰ ਨਹੀਂ, ਉਹ ਬਲਦ ਔਰ ਰੇਹੜੀ ਦੇ ਨਾਲ ਇਹ ਆਪਣੀ ਫਸਲ ਕੱਢਦੇ ਆ। ਵੱਡੀ ਸਮੱਸਿਆ ਪੂਰੀਆਂ ਹੋਰ ਕੀ ਕੀ ਸਮੱਸਿਆਵਾਂ ਨੇ, ਤੁਹਾਨੂੰ ਦਿਖਾਉਂਦੇ ਆ ਇਸ ਰਿਪੋਰਟ 'ਚ। ਇਹ ਜ਼ਿਲ੍ਹਾ Ferozepur ਦਾ ਪਿੰਡ gazniwala ਹੈ। ਵਿਧਾਨ ਸਭਾ ਹਲਕਾ ਗੁਰੂ ਹਰਸਹਾਏ ਤੇ ਲੋਕ ਸਭਾ ਹਲਕਾ Ferozepur ਹੈ। ਇਸ ਪਿੰਡ ਦੀ ਜ਼ਿਆਦਾਤਰ ਖੇਤੀ ਸਤਲੁਜ ਦੇ ਪਾਰ ਹੈ। ਦੁੱਖ ਇਹ ਹੈ ਕਿ ਫਸਲ ਦੀ ਵਾਢੀ ਮੌਕੇ ਪਾਣੀ ਵੱਧ ਜਾਵੇ ਤਾਂ ਪਿੰਡ ਵਾਸੀਆਂ ਦੇ ਸਾਹ ਸੁੱਕੇ ਰਹਿੰਦੇ ਹੈ। ਇਹ ਤਸਵੀਰਾਂ ਉਸੇ ਮੰਜ਼ਰ ਦੀਆਂ ਨੇ। ਇਸ ਮੌਕੇ ਪਾਣੀ ਦਾ ਪੱਧਰ 3 ਫੁੱਟ ਤੋਂ ਜ਼ਿਆਦਾ ਹੈ। ਕਣਕ ਦੀ ਵਾਢੀ ਦਾ ਮੌਸਮ ਹੈ ਤੇ ਇਹ ਲੋਕ ਉਸ ਪਾਰੋਂ ਆਪਣੀ ਕੱਟੀ ਹੋਈ ਫਸਲ ਦੀ ਢੋਆ ਢੁਆਈ ਬੜੀ ਮੁਸ਼ਕਿਲ ਨਾਲ ਕਰ ਰਹੇ ਨੇ, ਕੋਈ ਰੇਹੜੀਆਂ ਤੇ ਤੇ ਕੋਈ ਦੋ ਦੋ ਟਰੈਕਟਰ ਜੋੜ ਕੇ। ਇਸ ਤਕਲੀਫ ਨੂੰ ਸਮਝਣ ਲਈ ਅਸੀਂ ਇਹਨਾਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ।
ਦਿੱਕਤ ਆ ਦੇਖੋ, ਰੇੜੇ ਤੇ ਦਾਣੇ ਲਿਆ ਰਹੇ, ਬੜੀ ਮੁਸ਼ਕਲ ਹੈ। ਕੋਈ ਡੁੱਬ ਜਾਂਦੇ, ਭਿੱਜ ਜਾਂਦੇ ਨੇ। ਪਰਸੋਂ ਹੁਣ ਟਰੈਕਟਰ ਵਿੱਚ ਡੁੱਬਾ ਰਿਹਾ, ਬੜੀ ਮੁਸ਼ਕਲ ਨਾਲ ਨਿਕਲਿਆ ਉਹ। ਤੇ ਅੱਜ ਹੁਣ ਥੋੜ੍ਹਾ ਪਾਣੀ ਕਮ ਹੈ ਤੇ ਟਰੈਕਟਰ ਵੀ ਰੋਕ ਰੋਕ ਤੇ ਆ ਰਹੇ ਨੇ।
ਅੱਛਾ, ਕਿੰਨੀ ਖੇਤੀ ਉਧਰ ਤੁਹਾਡੀ?
ਖੇਤੀ ਹੈਗੀ ਮੇਰੇ ਕੋਲ 4 ਕਿੱਲੇ।
4 ਕਿੱਲੇ?
ਹਾਂਜੀ।
4 ਕਿੱਲਿਆਂ ਦੀ ਫਿਰ ਇਦਾਂ ਹੀ ਸੀ ਗੱਡੀ ਤੇ ਢੋਣੀ ਹੈ?
ਹਾਂ, ਰੇੜੇ ਤੇ ਟੋਏਗੇ। ਬਾਕੀ ਰੇੜੇ ਤੇ ਉਹ ਦੋ ਗੇੜੇ ਸੁਬਾਹ ਲਾਏ ਨੇ, ਦੋ ਗੇੜੇ ਹੁਣ ਲਿਆ ਰਿਹਾ, ਬਾਕੀ ਕੱਲ੍ਹ ਟੋਏ ਨੇ।
ਅੱਛਾ।
ਹਾਂਜੀ।
ਕਿੰਨੀ ਆ ਗਈ ਹੋਣੀ ਉਧਰੋਂ?
ਉਧਰੋਂ 20 ਗੱਟੇ ਸਵੇਰੇ ਲੈ ਗਿਆ, 20 ਹੁਣ ਲਿਆਣੇ ਨੇ, 40 ਗੱਟਾ ਆ ਜਾਏਗਾ।
40 ਗੱਟੇ ਆ।
ਹਾਂਜੀ, ਬਾਕੀ ਕੱਲ੍ਹ ਨੂੰ। ਸਹੂਲਤ ਅਸੀਂ ਤਾਂ ਕਹਿੰਦੇ ਪੁਲ ਸਾਡੀ ਬਣ ਜਾਏ, ਵੱਡੀ ਬਣ ਜਾਏ, ਜਿਹੜੀ ਵੀ ਅਸੀਂ ਤੁਹਾਨੂੰ ਦਿੱਕਤ ਨਾ ਆਵੇ, ਪਾਣੀ ਚੜ੍ਹੇ ਤੇ ਪਾਣੀ ਲੰਘ ਜਾਏ, ਕਪੈਨਾ ਜਾਣ ਅੰਦਰ, ਕਪੈਨਾ ਵਾਪਸ ਆਉਣ ਕੱਟ ਤੇ, ਚਾਹੇ ਜੋ ਨਹੀਂ ਬਣਦੀ ਤੇ ਟੋਪਾ ਹੀ ਪੁਲ ਬਣਾ ਦੇਣਾ। ਕੁਛ ਨਾ ਕੁਛ ਤਾਂ ਕਰੇ ਸਰਕਾਰ, ਤੇ ਕੁਛ ਕਰ ਨਹੀਂ ਰਹੀ। ਕੱਚੀਆਂ ਪੈਲੀਆਂ ਕਰਤੀਆਂ ਨੇ, ਮਾਜਬਾ ਉਹ ਨਹੀਂ ਦੇ ਰਿਹਾ। ਐਤਕੀ ਹੁਣ ਹੜ੍ਹ ਆਇਆ, ਐਤਕੀ ਲੱਖ ਰੁਪਈਏ ਦਾ ਮੈਂ ਤੇਲ ਬਾਲਿਆ ਟਰੈਕਟਰ ਆਦਾ ਸੀ ਤੇ ਜ਼ਮੀਨ ਬਣਾਈ ਹੈ, ਫਿਰ ਵੀ ਆ ਹੁਣ ਕੋਈ 100 80 90 ਮਣ ਦਾਣੇ ਹੋ ਜਾਣਗੇ ਇੱਧਰੋਂ, ਨਹੀਂ ਤਾਂ ਅਸਲੂ ਖਾਣ ਨੂੰ ਬੇਕਾਰ ਹੋ ਗਿਆ ਸੀ। ਗੱਲਾਂ ਤਾਂ ਬੜੀਆਂ ਕਰਦੇ ਆ, ਤੁਹਾਨੂੰ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਬਸ ਸਾਡੀ ਸਰਕਾਰ ਆ ਜਾਏ ਤਾਂ ਤੁਹਾਨੂੰ ਪੁਲ ਬਣਾ ਦਿਆਂਗੇ, ਚਾਹੇ ਬੇੜਾ ਦੇ ਦਿਆਂਗੇ। ਅਸੀਂ ਬੇੜੇ ਨੂੰ ਕੀ ਕਰਨਾ ਹੈ? ਸਾਨੂੰ ਤਾਂ ਚਾਹੀਦੀ ਪੁਲ ਹੈ, ਜਿਹੜਾ ਅਸੀਂ ਸੁੱਕੇ ਜਾਈਏ ਸੁੱਕੇ ਆਈਏ, ਨਾ ਹੀ ਰੇੜੇ ਦੀ ਦਿੱਕਤ ਪਵੇ ਸਾਨੂੰ। ਜਾਨਵਰ ਵੀ ਪਾਣੀ 'ਚ ਜਾਂਦੇ ਨੇ ਜਿਹੜੇ ਸੁੱਕੇ ਜਾਣ।
ਇਸ ਬਾਪੂ ਦੀ ਤਕਲੀਫ ਹੋਰ ਵੀ ਵੱਡੀ ਹੈ। ਉਮਰ 17 ਨੂੰ ਪਾਰ ਕਰ ਚੁੱਕੀ ਹੈ, ਪਰ ਆਰਾਮ ਜ਼ਿੰਦਗੀ 'ਚ ਨਹੀਂ। ਇਹ ਸਮੱਸਿਆ ਦੇ ਨਾਲ ਨਾਲ ਅਸੀਂ ਪਹਿਲਾਂ ਵੀ ਇੱਕ ਬਜ਼ੁਰਗ ਜਿਹੜੇ ਨੇ ਉਹ ਦਿਖਾਏ ਕਿ ਕੀ ਕੁਝ ਕਹਿ ਰਹੇ ਨੇ। ਆਹ ਦੇਖੋ, ਆਹ ਗੱਟੇ ਲੈ ਕੇ ਆਏ ਨੇ ਉਸ ਪਾਸਿਓਂ, ਔਰ ਇੰਨੇ ਇੰਨੇ ਕੁ ਦੇਖੋ, ਜਦੋਂ ਅਸੀਂ ਬਾਕੀ ਏਰੀਏ ਦੀ ਗੱਲ ਕਰਦੇ ਹਾਂ ਤਾਂ ਉਸ ਪਾਸੇ ਦੇ ਵਿੱਚ ਟਰੈਕਟਰ ਟਰਾਲੀ ਜਿਹੜਾ ਖੇਤ ਦੇ ਵਿੱਚ ਜਾਂਦਾ, ਮਸ਼ੀਨ ਜਾਂਦੀ ਹੈ, ਉਸ ਨੂੰ ਕੱਟ ਲਿਆ ਜਾਂਦਾ ਹੈ ਔਰ ਉੱਥੋਂ ਹੀ ਟਰਾਲੀ ਭਰਦੀ ਹੈ ਤੇ ਸਿੱਧੀ ਮੰਡੀ 'ਚ। ਪਰ ਇਹ ਦੇਖੋ ਕਿ ਇਹਨਾਂ ਦਾ ਫਰਕ ਕਿੰਨਾ। ਬਾਪੂ ਜੀ, ਕਿੰਨੀ ਉਮਰ ਹੈ ਤੁਹਾਡੀ?
ਉਮਰ ਮੇਰੀ 65 ਸਾਲ ਹੋ ਗਈ।
65 ਸਾਲ।
ਹਾਂਜੀ।
ਤੇ ਇਹ ਸਾਰਾ ਕੁਝ ਔਖਾ ਲੱਗਦਾ ਕਿ?
ਬੜਾ ਔਖਾ ਹੈ ਤਾਂ ਜੇ ਅਸੀਂ ਤਾਂ ਪਤਾ ਨਹੀਂ ਹੁਣ ਮੈਂ ਲਾਹ ਕੇ ਆ ਗਿਆ ਨਾ, ਇਹ ਇੰਨੇ ਚਿਰ 'ਚ ਕੋਈ ਪਤਾ ਨਹੀਂ ਪਾਣੀ ਹੁਣੇ ਹੀ ਆ ਜਾਵੇ।
ਅੱਛਾ, ਜਦੋਂ ਪਾਣੀ ਵੱਧ ਜਾਂਦਾ ਤਾਂ ਫੇਰ ਤਾਂ ਉਧਰੋਂ ਲਿਆਉਣਾ ਹੀ ਬੜਾ ਮੁਸ਼ਕਲ ਹੋ।
ਬੜਾ ਔਖਾ, ਫਿਰ ਇੱਦਾਂ ਪਾ ਦੇ ਜੋਤਰ ਬਲਦ ਨੂੰ ਤੇ ਤੁਰ ਕੇ ਜਾਂਦਾ।
ਹਾਂ,
ਮੈਂ ਪਤਾ ਨਹੀਂ ਮੈਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ ਸੀ ਵੀ ਨਾ ਵੀ।
ਮੈਂ ਸਮਝਿਆ ਨਹੀਂ, ਤੁਸੀਂ ਇਧਰੋਂ ਭੇਜ ਦਿੰਦੇ ਹੋ ਇਕੱਲੇ ਬਲਦ ਨੂੰ?
ਨਹੀਂ। ਨਾ ਨਾ, ਨਾਲ ਆਪ ਆਪਣੇ ਆਂਗੇ ਵੀ ਕਈ ਰਤਾ ਵੀ ਰੱਸਾ ਪਾਇਆ ਕਿ ਪਰ ਰੇੜਾ ਪੁੱਠਾ ਵੀ ਹੋ ਜਾਤਾ ਹੈ ਨਾ।
ਹਾਂ, ਅੱਛਾ, ਮਤਲਬ ਥੱਲਿਓਂ ਪੂਰਾ ਇਹਨੂੰ ਬਲਦ ਨੂੰ ਕਵਰ ਕਰ ਦਿੰਦੇ ਹੋ?
ਹਾਂ, ਕਵਰ ਤਾਂ ਕਰੀਦਾ, ਬਾਕੀ ਪਤਾ ਨਹੀਂ ਟਾਇਰ ਚ ਹੋ ਵੀ ਸਕਦਾ ਨਾ ਲੋਡ ਮੈਂ ਪਾਣੀ ਮੈਂ।
ਹਾਂ, ਲੋਡ ਚੱਕਿਆ ਵੀ ਜਾ ਹੋਇਆ ਕਦੇ ਪਹਿਲਾਂ ਏਦਾਂ?
ਹਾਂ। ਉਹ ਪਰਸੋਂ ਮੈਂ ਆਪ ਆਦਾ ਲੋੜ ਹੈ ਦੁਬਾਰਾ ਸਿੱਧਾ ਕੀਤਾ, ਕੱਲੇ ਹੀ ਪਾਣੀ ਚੱਕਤਾ, ਫਿਰ ਦੂਜੇ ਨੀਵੇਂ ਦਾ।
ਅੱਛਾ, ਚੱਕਿਆ ਗਿਆ ਸੀ ਤੁਹਾਡਾ ਰੇੜਾ?
ਹੋਰ।
ਬਹੁਤ ਜ਼ਿਆਦਾ ਮੁਸ਼ਕਲਾਂ ਨੇ ਇੱਥੇ ਤਾਂ।
ਕਿੰਨੀ ਕੁ ਕਣਕ ਪਈ ਆ ਉਧਰ ਇਸ ਵੇਲੇ?
ਕਣਕ ਤਾਂ ਮੇਰੇ ਹਿਸਾਬ 'ਚ ਮੇਰੀ ਤਾਂ 100 ਮਣ ਹੋ ਗਿਆ ਮੈਂ ਤਾਂ।
ਤੁਹਾਡੀ ਪਈ ਹੈ 100, ਮਤਲਬ ਹਜੇ ਲੱਗਣਗੇ 2 ਦਿਨ ਢੋਣ ਤੇ?
ਹਾਂਜੀ ਹਾਂਜੀ, ਹਾਂ, ਹੁਣ ਇੱਕ ਚੱਕਰ ਹੋਰ ਹੀ ਲਗਾਏਗਾ।
2 ਦਿਨ ਲੱਗ।
ਐਸਾ ਹੈ ਨਾ, ਪਾਣੀ ਦਾ ਪਤਾ ਨਹੀਂ ਕੀ
ਫਿਰ ਇਹ ਮੰਡੀ 'ਚ ਕਿਵੇਂ ਲੈ ਕੇ ਜਾਣੀ ਹੈ? ਮਤਲਬ ਉਹ ਤਾਂ ਟਰੈਕਟਰ ਟਰਾਲੀ ਹੋਣਗੇ ਤੁਹਾਡੇ ਕੋਲ?
ਨਹੀਂ, ਆਪਾਂ ਕਿਰਾਏ ਤੇ ਜਾਏਗਾ।
ਕਿਰਾਏ ਤੇ ਲੈ ਕੇ ਜਾਣਾ।
ਹਾਂਜੀ।
ਅੱਛਾ, ਫਿਰ ਤੇ ਇਹ 'ਚ ਬਚਣਾ ਬਚਾਉਣਾ ਕੀ ਆ ਬਾਪੂ?
ਉਹ ਕੀ ਬਚਣਾ, ਇਹ ਤਾਂ ਤਾਂ ਅਸੀਂ ਰੇੜੇ ਮੈਂ ਢੋ ਰਹੇ ਹਾਂ।
ਕੀ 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 ਬਚਾਉਂਦੇ ਹੋ ਤੁਸੀਂ?
ਇੱਥੋਂ ਕਰੇਗਾ ਨਾ ਪਿੰਡ ਮੈਂ ਨਦੀ ਇੱਥੇ 800 ਰੁਪਏ ਲਏਗਾ ਤੇ ਵਜਨ ਪਾਏਗਾ 40 ਮਣ 50 ਮਣ। ਜੇ 100 ਮਣ ਹੋਏਗਾ ਤਾਂ 1600 ਰੁਪਏ ਤੇ ਇੱਥੋਂ ਤੇ ਪਹੁੰਚ ਜਾਏਗਾ।
ਡਬਲ ਹੋ ਜਾਊਗਾ।
ਹਾਂ, ਤੇ 16 ਅੱਗੇ
ਹੂੰ
3200-3300 ਰੁਪਈਆ ਖਰਚਾ ਹੋਏਗਾ।
ਹੂੰ ਠੀਕ।
ਤਾਂ ਕਰਕੇ ਥੋੜ੍ਹੇ ਬਲਦ ਨਾਲ ਮੈਂ ਚੱਲ ਹੁਣ ਚੱਕਰ ਲਗਾ ਲੈਂਦੇ।
ਕੋਈ ਸਰਕਾਰ ਸੁਣਦੀ ਹੈ ਕਿ ਨਹੀਂ?
ਉਹ ਇੱਥੇ ਐਵੇਂ ਹੀ ਆ, ਉਹ ਟਾਟਾ ਆਉਂਦੀਆਂ ਨੇ, ਹੱਥ ਦਾ ਕਰ ਦਿੰਦੇ ਆਹ ਹੋ ਜਾਏਗਾ। ਉਹ ਪਿਛਲੇ ਸਾਲ ਇੱਥੇ ਪਾਈ ਰੱਖੀ ਪੁਲ, ਐਤਕਾਂ ਵੀ ਹੁਣ ਕਹਿੰਦੇ ਬਣਾਉਣੇ ਬਣਾਉਣੇ, ਬਣਾਈ ਨਹੀਂ। ਪੈਸਾ ਪਤਾ
ਲੀਡਰ ਆਉਣਗੇ ਤੁਹਾਡੇ ਕੋਲੇ ਵੋਟ ਪਾਉਣ ਜਾਣਾ ਨਾ ਤੁਸੀਂ?
ਉਹ ਜਾਣਾ ਹੀ ਤਾਂ ਹੁਣ ਵੀ ਆਪਾਂ ਤਾਂ ਬੋਲ ਦਿੰਦੇ ਹਾਂ।
ਹੂੰ
ਉੱਥੇ ਕੋਈ ਆਉਂਦਾ, ਮੈਂ ਨਾ ਮੰਤਰੀਆਂ ਚ ਨੂੰ ਤੇ ਇਹਨਾਂ ਦੇ ਕੋਲ ਜਾਣਾ ਹੀ ਨਹੀਂ ਚਾਹੀਦਾ, ਵੋਟ ਹੀ ਨਹੀਂ ਪਾਓ।
ਹੂੰ
ਪਹਿਲਾਂ ਬਿਲਕੁਲ ਐਵੇਂ ਹੀ ਬੋਲ ਜਾਂਦੇ ਨੇ, ਅਸੀਂ ਆਹ ਕਰ ਦਿੰਦੇ, ਉਹ ਕਰ ਦਿੰਦੇ, ਜਿੱਦਾਂ ਵੋਟ ਪੈ ਗਈ ਉਹਦੇ ਪਿੱਛੇ ਕੌਣ ਪੁੱਛਦਾ ਇਹਨੂੰ।
ਤਾਰੋਂ ਪਾਰ ਵੀ ਹੈ ਕੋਈ ਤੁਹਾਡੀ ਜ਼ਮੀਨ?
ਹਾਂ, ਜ਼ਮੀਨ ਹੈ ਉੱਥੇ।
ਹੂੰ ਉੱਥੇ ਆਰਾਮ ਨਾਲ ਚਲੇ ਜਾਂਦੇ ਹੋ, ਮਤਲਬ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਸੁਬਾਹ ਗਏ ਤਾਂ ਉਹ ਦਿੱਕਤ ਇਹ ਹੈ, ਇਹ ਵੀ ਤੈਨੂੰ ਦੱਸੀ ਜਾਣਾ ਵੀ ਇੱਕ ਬੰਦਾ ਮੈਨੇ ਮਸ਼ੀਨ ਲੱਗ ਗਈ, ਦੂਸਰੇ ਬੰਦੇ ਨੂੰ ਕਹਿੰਦੇ ਨੇ ਪਰਮਿਸ਼ਨ ਕਰਾ ਕੇ ਲਿਆ ਤੇ ਫਿਰ ਹੀ ਚੱਲੇਗੀ। ਤੇ ਫਿਰ ਕਹਿੰਦੇ ਵੀ ਹੁਣ ਤੂੰ ਨਾ, ਮੈਂ ਕੱਟਦਾ ਹੀ ਨਹੀਂ। ਫਿਰ ਕਹਿੰਦੇ ਤੈਨੂੰ ਕੱਟਦਾ ਆ ਦੇਗਾ, ਹੁਣ ਕਟਾਈ ਆ।
ਤੁਸੀਂ ਮਨਾ ਹੀ ਕਰਤਾ ਕਿ ਮੈਂ ਨਹੀਂ ਪਰਮਿਸ਼ਨ ਲੈਣੀ।
ਮੈਂ ਕਿਹਾ ਅਸੀਂ ਜਾਂਦੇ ਹੀ ਨਹੀਂ, ਹੋਰ ਦੱਸ ਚੌਂਕੀ ਨਹੀਂ ਜਾਏਗਾ ਕਿ ਹੁਣ ਵੀ ਅੱਗੇ 2 ਸਾਲ ਹੋ ਗਏ 4 ਕੱਟਦੇ ਆ, ਇੱਕ ਬੰਦੇ ਦੀ ਪਰਮਿਸ਼ਨ ਬਣਦੀ, ਉਹੀ ਕੱਟੀ ਜਾਂਦੇ ਸਭ ਸਾਰੀ ਦਿਹਾੜੀ ਮੈਂ।
ਹੂੰ ਆ ਅੰਗੂਠਾ ਜਿਹੜਾ ਲਾ ਕੇ ਆਏ ਹੋ, ਉੱਥੇ ਲਾ ਕੇ ਆਏ ਹੋ?
ਤੇ ਹਾਂ,
ਇਹ ਕਾਹਦੇ ਤੇ ਅੰਗੂਠਾ ਲੱਗਦਾ ਫਿਰ ਇਹ?
ਇਹ ਰਜਿਸਟਰ ਤੇ।
ਅੱਛਾ, ਐਂਟਰੀ ਦਾ।
ਹਾਂਜੀ, ਜਾਣ ਨਾ ਨਾ, ਜਿਵੇਂ ਨਾ ਰੇੜਾ ਵੀ ਨਹੀਂ ਜਾਤਾ।
ਮਤਲਬ ਵੈਸੇ ਕੋਈ ਪਰੇਸ਼ਾਨੀ ਨਹੀਂ ਹੈਗੀ? ਰੇੜਾ ਲੈ ਕੇ ਨਹੀਂ ਜਾਣ ਦਿੰਦੇ?
ਨਾ, ਟਰਾਲੀ ਹੁਣ ਜਾਣ ਦਿੰਦੇ ਨੇ, ਰੇੜਾ ਮੈਂ ਨਹੀਂ ਜਾਣ ਦੇਗਾ। ਦਾਣੇ ਦੂਣੇ ਲਿਆਏਗਾ ਤਾਂ ਟਰਾਲੀ ਮੈਂ ਅੰਦਰ ਉਹਨਾਂ ਪਲਟਣ ਨਹੀਂ ਦੇਣੇ, ਬਾਹਰ ਹੀ ਕੱਢੋ ਜਿਤਨੀ ਵੀ ਹੈ।
ਅੱਛਾ, ਕਿਵੇਂ ਕੱਢਦੇ ਹੋ ਫਿਰ ਉਧਰੋਂ?
ਉਹ ਟਰਾਲੀ ਕਿਸੇ ਦੀ ਤੇਰੇ ਮੇਰੇ ਦੀ ਕਿਰਾਇਆ ਦਿੱਤੀ ਜਾਂਦੇ, ਕੋਈ 400 ਲਈ ਜਾਂਦਾ, ਕੋਈ 200। ਉੱਥੇ ਹੀ ਇੱਕ ਦੋ ਦੋ ਕਿੱਲੇ ਵਾਟ ਤਾਰ ਲੱਗੀ, ਹਾਂ, ਉੱਥੋਂ ਪਲਟਾਈ ਜਾਂਦੇ।
ਹੂੰ ਹੂੰ ਉੱਥੋਂ ਚੁਕਾ ਲੈਂਦੇ ਹੋ। ਪਿੰਡ ਵਾਸੀ ਦੱਸਦੇ ਆ ਕਿ ਚੋਣਾਂ ਦੇ ਮੌਸਮ 'ਚ ਲੀਡਰ ਇਹਨਾਂ ਕੋਲ ਆਉਂਦੇ ਆ, ਮਿੱਠੀਆਂ ਮਾਰਦੇ ਨੇ ਤੇ ਆਪਣਾ ਕੰਮ ਕੱਢਦੇ ਨੇ ਤੇ ਚਲੇ ਜਾਂਦੇ ਆ। ਲੋਕ ਦੱਸਦੇ ਆ ਕਿ ਦਰਿਆ ਤੇ ਪਹਿਲਾਂ ਕੈਪਸੂਲ ਪੁਲ ਬਣਿਆ ਸੀ, ਪਰ ਉਹ ਵੀ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਚੁੱਕ ਦਿੱਤਾ ਗਿਆ।
ਪਰੇਸ਼ਾਨੀ ਇੱਥੇ ਹੋ ਰਿਹਾ ਹੈਗੀ ਜੀ।
ਹੂੰ
ਇੱਥੇ ਹੈ ਹੀ ਪਰੇਸ਼ਾਨੀ ਹੈ, ਜੇ ਇੱਧਰ ਨੇ ਇੱਧਰ ਵੀ ਪਰੇਸ਼ਾਨੀ ਹੈ, ਜੇ ਉੱਧਰ ਹੈ ਤੇ ਉੱਧਰ ਵੀ ਪਰੇਸ਼ਾਨੀ ਹੈ। ਸਿਰਫ ਇੱਥੇ ਦਾਇਰਾ 2-3 ਕਿਲੋਮੀਟਰ ਦਾ, ਕੋਈ ਜ਼ਿਆਦਾ ਨਹੀਂ। ਸਰਕਾਰ ਅੱਗੇ ਹੈ ਵੀ ਕੁਛ ਨਹੀਂ ਜੇ ਕਰੇ ਤਾਂ।
ਹੂੰ
ਉੱਧਰ ਵੀ ਬੰਨ ਲੱਗ ਜੇ, ਇੱਧਰ ਵੀ ਬੰਨ ਲੱਗ ਜੇ, ਇੱਕ ਪੁਲ ਬਣ ਜੇ, ਕੋਈ ਵੱਡੀ ਦਿੱਕਤ ਨਹੀਂ ਸਰਕਾਰ ਨੂੰ ਆਉਂਦੀ, ਕਿਉਂਕਿ ਵੋਟਾਂ ਲੈਂਦੇ ਨੇ, ਕੋਈ ਇਹਨਾਂ ਦਾ ਕੋਈ ਇਹ ਨਹੀਂ ਹੈਗਾ ਵੀ ਕਰ ਨਹੀਂ ਸਕਦੇ।
ਹੂੰ
ਪਰ ਸਰਕਾਰਾਂ ਦਾ ਖਾਣ ਪੀਣ ਵੱਲ ਧਿਆਨ ਹੈ,
ਹੂੰ
ਐਸ਼ਾਂ ਕਰਨ ਵੱਲ ਧਿਆਨ ਹੈ, ਪਰ ਲੋਕਤੰਤਰ 'ਚ ਧਿਆਨ ਨਹੀਂ।
ਹੂੰ
ਜਿਵੇਂ ਕਹਿੰਦੇ ਵੀ ਘਾਣ ਪੀੜਨਾ, ਇਹ ਨਹੀਂ ਵੇਂਹਦੇ ਵੀ ਲੋਕ ਕਿੱਡੇ ਤੰਗ ਨੇ, ਕੀ ਕਰ ਰਹੇ ਨੇ।
ਹੂੰ
ਹੁਣ ਇੱਕ ਦੀ 2 ਕਿੱਲੇ ਜ਼ਮੀਨ ਹੈ, ਉਹ ਵਿਚਾਰਾ ਰੋਟੀ ਦਾ ਗੁਜ਼ਾਰਾ ਕਰਦਾ ਅਤੇ ਉਹ ਕਿਵੇਂ ਕਰੇਗਾ? ਉਹ ਵੀ ਉਹ ਜਿੰਨਾ ਕੁ ਕਿਰਾਇਆ ਕੁਰਾਇਆ ਆਉਂਦਾ ਲੱਗਦਾ, ਉਹ ਤਾਂ ਕਿੱਥੇ ਹੋ ਜਾਊਗਾ?
ਹੂੰ ਹੂੰ
ਵੀ ਟਰੈਕਟਰ ਵਾਲੇ ਵੀ ਭਾਈ ਤੇਲ ਬਚਾਉਣਾ, ਪੈਸੇ ਲੈਣੇ ਆ, ਮਸ਼ੀਨ ਵਾਲੇ ਵੀ, ਫਿਰ ਅੱਗੋਂ BSF ਬੈਠੀ ਹੈ, BSF ਆਪਦੀ ਮਰਜ਼ੀ ਨਾਲ ਹੀ ਉਹਨਾਂ ਜਾਣ ਦੇਣਾ ਅਤੇ ਆਪਦੀ ਮਰਜ਼ੀ ਨਾਲ ਹੀ ਆਉਣ ਦੇਣਾ।
ਹੂੰ
ਜੇ ਕੋਈ ਗਰੀਬ ਹੈ ਉਹਦੀ ਤਾਂ ਗੱਲ ਕੋਈ ਸੁਣ ਨਹੀਂ ਰਿਹਾ। ਹਾਂ, ਜੋ ਠੀਕ ਹੈ, ਜੋ ਕੁਛ ਹੁੰਦਾ, ਜਿਹੜੇ ਕਰਨ ਵਾਲੇ ਨੇ ਹੋਰ ਨੇ, ਫਸਣ ਵਾਲੇ ਹੋਰ ਨੇ।
ਹੂੰ
ਵੀ ਜਿਹੜਾ ਵਿਚਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੁਸ਼ੱਕਤ ਕਰਦਾ ਹੈ, ਵੀ ਜੇ ਤੁਹਾਨੂੰ ਐਸਾ ਹੀ ਹੈ ਤੇ 300-400 ਬੰਦਾ ਵਿੱਚ ਮਿਲਟਰੀ ਦਾ ਬੈਠਾ, ਉੱਥੇ ਨਿਗਰਾਨੀ ਰੱਖੋ ਆਪਦੀ, ਜੇ ਕੋਈ ਭਰਨ ਗਿਆ ਉਹਦੇ ਨਾਲ ਚਲੇ ਜਾਓ।
ਹੂੰ
ਜ਼ਿਮੀਂਦਾਰ ਨੂੰ ਨਾ ਤੰਗ ਕਰਨ ਤੇ ਬਹੁਤ ਵਧੀਆ ਗੱਲ ਹੈ, ਇਹ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਇਹ ਪੰਜਾਬ ਗੌਰਮੈਂਟ ਨੂੰ ਵੀ ਕਹਿੰਦੇ ਹਾਂ ਅਸੀਂ, ਸੈਂਟਰ ਗੌਰਮੈਂਟ ਨੂੰ ਵੀ ਕਹਿੰਦੇ ਹਾਂ।
ਹੂੰ
ਜੇ ਸਰਕਾਰ ਚਾਹਵੇ ਤੇ ਕੀ ਨਹੀਂ ਬੰਦ ਹੁੰਦਾ।
ਬਿਲਕੁਲ ਸਹੀ ਗੱਲ। ਹੁਣ ਲੀਡਰ ਆਉਣਗੇ ਤੁਹਾਡੇ ਕੋਲੇ ਵੋਟਾਂ ਕਹਿਣ ਵਾਸਤੇ, ਤੁਹਾਡੇ ਪਿੰਡਾਂ 'ਚ ਆਉਣਗੇ, ਘਰਾਂ 'ਚ ਆਉਣਗੇ, ਮਤਲਬ ਤੁਹਾਨੂੰ ਕੀ ਲੱਗਦਾ ਉਹਨਾਂ ਦੇ ਧਿਆਨ 'ਚ ਤੁਸੀਂ ਨਹੀਂ ਲਿਆਉਂਦੇ ਜਾਂ ਉਹਨਾਂ ਦੇ ਧਿਆਨ 'ਚ ਹੀ ਨਹੀਂ ਹੈਗੀ ਗੱਲ?
ਉਹ ਤਾਂ ਆਉਂਦੇ ਹੀ ਨਹੀਂ। ਧਿਆਨ ਤੇ ਕਿਉਂ ਨਹੀਂ ਲਿਆਉਂਦੇ ਜੀ? ਧਿਆਨ ਤਾਂ ਜਦੋਂ ਦਾ ਹਿੰਦੁਸਤਾਨ ਪਾਕਿਸਤਾਨ ਬਣਿਆ ਉਦੋਂ ਦੇ ਲਈ ਜਾਂਦੇ, ਪਰ ਉਹਨਾਂ ਦੇ ਆਉਂਦਾ ਹੀ ਨਹੀਂ, ਨਹੀਂ ਆਉਂਦਾ ਇਸ ਕੰਮ ਬਾਰੇ।
ਹੂੰ ਠੀਕ ਹੈ।
ਜੇ ਇਸ ਪੰਜਾਬ ਤਾਂ ਸੋਨੇ ਦੀ ਚਿੜੀ ਆ, ਇਹਨੂੰ ਤਾਂ ਕੋਈ ਰਾਹ ਨਹੀਂ ਸਕਦਾ।
ਹੂੰ
ਜਿਹੜੀ ਪੰਜਾਬ ਹੈ ਨਾ ਆਪਣਾ, ਕੋਈ ਐਸੀ ਚੀਜ਼ ਨਹੀਂ ਜਿਹੜੀ ਨਹੀਂ ਉੱਗਦੀ ਇੱਥੇ, ਸਿਰਫ ਇੱਧਰ ਧਿਆਨ ਨਹੀਂ ਹੈਗਾ।
ਹਾਂ।
ਜਿਹੜਾ ਲੀਡਰ ਅੱਗੇ ਆ ਜਾਂਦਾ ਉਹ ਆਂਦਾ ਇੱਕ ਮੈਂ ਤਾਂ ਪਗਾਂ 7-8 ਪੀੜ੍ਹੀਆਂ ਦਾ ਇਕੱਠਾ ਕਰ ਲਾਂ, ਦੂਜੇ ਮਰ ਜਾਣ, ਮਰਦੇ ਆ ਸਾਰੇ ਤਾਂ।
ਮੇਰਾ ਨਾਮ ਹਰਵਿੰਦਰ ਸਿੰਘ ਜੀ, ਮੈਂਬਰ ਪੰਚਾਇਤ ਪਿੰਡ ਦੋਨਾ ਮੱਤੜ ਤੋਂ।
ਅੱਛਾ, ਤੁਸੀਂ ਮੌਜੂਦਾ ਮੈਂਬਰ ਮੈਂਬਰ ਹੋ।
ਹਾਂਜੀ ਹਾਂਜੀ ਹਾਂਜੀ।
ਦਿੱਕਤ ਦਾ ਪਰ ਹੱਲ ਕਿਉਂ ਨਹੀਂ ਹੋ ਰਿਹਾ ਬਾਈ ਇਹਦਾ, ਕੀ ਲੱਗਦਾ ਤੁਹਾਨੂੰ?
ਇੱਥੇ ਜੀ ਕੋਈ ਹੱਲ ਨਹੀਂ ਹੋ ਰਿਹਾ ਜੀ। ਸਰਕਾਰਾਂ ਦੇ ਜਿਹੜੇ ਨੁਮਾਇੰਦੇ ਨੇ ਆਉਂਦੇ ਆ, ਬਾਕੀ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਵੋਟਾਂ ਵਟੋਰ ਕੇ ਤੇ ਉਸ ਤੋਂ ਬਾਅਦ ਕਿਸੇ ਦੀ ਕੋਈ ਸਾਰ ਨਹੀਂ ਲੈਂਦਾ ਜੀ।
ਹਾਂ
ਇੱਥੇ ਜਿਹੜਾ ਪੁਲ ਸੀ ਆਰਜੀ ਤੌਰ ਤੇ ਸਾਹਮਣੇ ਪਹਿਲਾਂ ਪਿਆ ਸੀ ਕੈਪਸੂਲਾਂ ਦਾ, ਉਹ ਠੇਕੇ ਤੇ ਪੁਲ ਹੈ ਜੀ।
ਹਾਂ
ਉਹ ਜਦੋਂ ਪਾਣੀ ਦਾ ਮਾੜਾ ਜਿਹਾ ਬਹਾਨਾ ਬਣਦਾ, ਉਦੋਂ ਠੇਕੇਦਾਰ ਜਿਹੜਾ ਉਹ ਕੈਪਸੂਲਾਂ ਵਾਲਾ ਪੁਲ ਜਿਹੜਾ ਚੁੱਕ ਦਿੰਦੇ ਆ।
ਹੂੰ
ਉਸ ਤੋਂ ਬਾਅਦ ਜ਼ਿਮੀਂਦਾਰ ਵਿਚਾਰੇ ਪਰੇਸ਼ਾਨ ਹੁੰਦੇ ਨੇ। ਹੁਣ ਅੱਜ ਜ਼ਰੂਰਤ ਹੈ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਇੱਧਰੋਂ ਜਿਹੜਾ ਕੰਮ ਇਹਨਾਂ ਦਾ ਇੱਕ ਘੰਟਿਆਂ, ਅੱਧੇ ਘੰਟੇ ਦਾ, ਘੰਟੇ ਦਾ ਕੰਮ ਜਿਹੜਾ ਉਹ ਦੋ ਦੋ ਦਿਨ ਲੱਗ ਜਾਂਦੇ ਆ। ਜਿਹੜੇ ਵਿਚਾਰੇ ਦੀ ਜ਼ਮੀਨ ਕਿੱਲਾ ਦੁਆੜਾ ਜਾਂ 2 ਕਿੱਲੇ ਆ, ਉਹਨੇ ਜਿਹੜੀ ਕਣਕ ਦੀ ਢੁਆਈ ਜਿਹੜੀ ਇੱਧਰ ਕਰਨੀ ਆ, ਉਹ ਸਾਰਾ ਸਾਰਾ ਦਿਨ ਦੋ ਦੋ ਦਿਨ ਲੱਗ ਜਾਂਦੇ ਉਹਨਾਂ ਨੂੰ ਇੱਥੋਂ ਆਰ ਪਾਰ ਕਰਨ ਤੇ।
ਤੇ ਪੁਲ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਪਿੰਡ ਵਾਸੀਆਂ ਨੂੰ, ਕਾਫੀ ਜ਼ਿਆਦਾ, ਜਿਹੜਾ ਘੱਟੋ ਘੱਟ ਜ਼ਿਆਦਾ ਨਹੀਂ ਮੇਰੇ ਖਿਆਲ 1000 ਏਕੜ ਜ਼ਮੀਨ ਜਿਹੜੀ ਉਹ ਪਾਰ ਹੈ ਇਸ ਤੋਂ, ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜ਼ਿਮੀਂਦਾਰ ਨੂੰ।
2 ਦਿਨ ਪਹਿਲਾਂ ਇਸੇ ਜਗ੍ਹਾ ਟਰੈਕਟਰ ਟਰਾਲੀ ਸਮੇਤ ਡੁੱਬ ਗਿਆ ਸੀ। ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਟਰੈਕਟਰ ਨੁਕਸਾਨਿਆ ਗਿਆ, ਪਰ ਹੁਣ ਵੀ ਕਿਸਾਨ ਦੋ ਦੋ ਟਰੈਕਟਰ ਜੋੜ ਕੇ ਫਸਲ ਢੋਣ ਲਈ ਮਜਬੂਰ ਨੇ।
ਸਾਨੂੰ ਲੱਗਦਾ ਹੈ ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਹੋਇਆ ਔਰ ਜਿਹੜੇ ਲੀਡਰ ਨੇ ਉਹ ਤਾਂ ਬਿਲਕੁਲ ਹੀ ਆਉਂਦੇ ਹੀ ਨਹੀਂ gazniwala 'ਚ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਸ ਵੇਲੇ ਆ ਜਾਂਦੇ ਨੇ ਇੱਕ ਦੋ ਦਿਨ ਬਸ, ਉਸ ਤੋਂ ਬਾਅਦ ਅਸੀਂ ਮਰੀਏ ਡੁੱਬੀਏ ਇੱਥੇ ਵਿੱਚੇ ਡੁੱਬੀ ਜਾਈਦਾ। ਆਹ ਹੁਣ ਤੁਸੀਂ ਹਾਲਾਤ ਵੇਖ ਹੀ ਲਏ ਹੋਣਗੇ। ਅਸੀਂ 50 ਮਣ ਦਾਣੇ 60 ਮਣ ਨੇ ਦੋ ਟਰੈਕਟਰ ਪਾ ਕੇ ਲਿਆਏ ਹਾਂ ਬੜੀ ਮੁਸ਼ਕਲ ਨਾਲ। ਸਾਡਾ ਇੱਕ ਗੇੜੇ ਦਾ ਘੱਟੋ ਘੱਟ 20 ਲੀਟਰ ਡੀਜ਼ਲ ਖਪਦਾ ਹੈ। ਇੱਥੇ ਨਾ ਤਾਂ ਕੋਈ ਅਕਾਲੀ ਆਉਂਦਾ, ਨਾ ਕਾਂਗਰਸੀ ਆਉਂਦਾ, ਨਾ ਕੋਈ ਆਮ ਵਾਲਾ ਤਾਂ ਆਇਆ ਹੀ ਨਹੀਂ, ਵੜਿਆ ਹੀ ਨਹੀਂ ਜਦੋਂ ਦੀ ਸਰਕਾਰ ਬਣੀ ਹੈ। ਤੇ ਸਾਡੀ ਜਿਉਂ ਦੀ ਤਿਉਂ ਹੀ ਇਹ ਸਮੱਸਿਆ ਖੜੀ ਰਹਿੰਦੀ ਹੈ।
ਹੁਣ ਚੋਣਾਂ ਆ ਗਈਆਂ ਫੇਰ ਲੋਕ ਸਭਾ ਦੀਆਂ, ਲੀਡਰ ਆਉਣਗੇ ਤੁਹਾਡੇ ਕੋਲ।
ਹਾਂਜੀ, ਆਉਣਗੇ ਜੀ, ਆਉਣਗੇ, ਬਿਲਕੁਲ ਆਉਣਗੇ। ਪਰ ਅਸੀਂ ਤਾਂ ਉਹਨਾਂ ਦੇ ਅੱਗੇ ਇਹੋ ਹੀ ਗੱਲ ਕਰੀਦਾ ਵੀ ਸਾਡਾ ਇਹਦਾ ਕੋਈ ਪੱਕਾ ਹੱਲ ਕਰੋ। ਅੱਗੇ ਪਿੱਛੇ ਜੇ ਇੱਕ ਟੈਂਪਰੇਰੀ ਪੁਲ ਬਣਾਇਆ ਗਿਆ ਸੀਗਾ, ਉਹ ਇਸ ਵਾਰੀ ਉਹ ਵੀ ਨਹੀਂ ਇਹਨਾਂ ਬਣਾਇਆ। ਉਹ ਕਹਿੰਦੇ ਨੇ ਜੀ ਪੈਸਾ ਹੀ ਹੈ ਨਹੀਂ ਸਾਡੇ ਕੋਲ, ਸੈਂਟਰ ਕੋਲ ਇਹ ਫੰਡ ਹੀ ਹੈ ਨਹੀਂ। ਇਹ ਸੈਂਟਰ ਬਣਾਉਂਦੀ ਹੁੰਦੀ ਸੀ ਉਹ ਡਰਮਾਂ ਵਾਲਾ ਪੁਲ।
ਕਿੰਨੀ ਵਾਹੀ ਹੈ ਉਧਰ?
ਸਾਡੀ ਜੀ 10 ਕਿੱਲੇ ਜੀ।
10 ਤਾਰੋਂ ਪਾਰ ਵੀ ਹੈ?
ਨਹੀਂ ਜੀ, ਅਗਲੀ ਤਾਰ ਤੋਂ ਪਾਰ ਨਹੀਂ ਗੀ, ਥੋੜ੍ਹੀ ਪਿੱਛੇ ਆਪਣੀ ਅਗਲੀ। ਹਾਂਜੀ, ਦਰਿਆ ਤੋਂ ਅੱਗੇ ਹੈ ਤੇ ਤਾਰ ਤੋਂ ਪਿੱਛੇ ਹੈ।
ਇਹ ਹਰ ਵਾਰੀ ਤੁਹਾਡੇ ਨਾਲ ਇਹੋ ਦਿੱਕਤ ਆਉਂਦੀ ਹੈ?
ਹਰ ਵਾਰੀ ਜੀ, ਹਰ ਵਾਰੀ। ਆ ਪਾਣੀ ਸਾਨੂੰ ਤਾਂ ਬਹੁਤ ਹੀ ਖਰਾਬ ਕਰਦਾ ਯਕਦਮ। ਹੁਣ ਪਤਾ ਨਹੀਂ ਸਾਨੂੰ ਕਿਹੜੇ ਵੇਲੇ ਪਾਣੀ ਆ ਜਾਣਾ ਇਹਦੇ 'ਚ। ਕੱਲ੍ਹ ਜਿਵੇਂ ਟਰੈਕਟਰ ਸਾਡਾ ਡੁੱਬਿਆ ਇੱਥੇ ਪਰਸੋਂ, ਅੱਜ ਫਿਰ ਸਾਨੂੰ ਇਹੀ ਉਮੀਦ ਰੱਖਦੇ ਹਾਂ ਵੀ ਕੋਈ ਪਤਾ ਨਹੀਂ ਕਿਹੜੇ ਵੇਲੇ ਪਾਣੀ ਆ ਸਕਦਾ। ਤੇ ਫਿਰ ਜੀ ਸਾਡੇ ਟਰੈਕਟਰ ਬੰਦ, ਸਭ ਕੁਝ ਬੰਦ, ਕੋਈ ਰੁੜ ਜਾਂਦਾ, ਕੋਈ ਵਿੱਚੇ ਡੁੱਬ ਜਾਂਦਾ, ਕਿੱਦਾਂ ਕੋਈ ਕਿੱਦਾਂ।
ਜੇ ਪਾਣੀ ਆ ਗਿਆ ਫੇਰ? ਉਹ ਕਿਹੜਾ ਹੱਲ ਹੈ ਜੋ ਸਰਕਾਰਾਂ ਆਪਣੇ ਲੋਕਾਂ ਲਈ ਨਹੀਂ ਕਰ ਸਕਦੀਆਂ? ਬੇਸ਼ੱਕ ਦਰਿਆਵਾਂ ਨੂੰ ਕਦੇ ਨੱਕੇ ਨਹੀਂ ਲੱਗਦੇ, ਪਰ ਇਸ ਦਾ ਬਦਲ ਸਰਕਾਰ ਪਾਸ ਹੋਣਾ ਚਾਹੀਦਾ ਹੈ। ਵੈਸੇ ਤਾਂ ਇਹਨਾਂ ਲੋਕਾਂ ਲਈ ਸਥਾਈ ਹੱਲ ਹੋਣਾ ਚਾਹੀਦਾ ਹੈ, ਪਰ ਹਾਲ ਦੀ ਘੜੀ ਇਹ ਲੋਕ ਚਾਹੁੰਦੇ ਆ ਕਿ ਕੋਈ ਛੋਟਾ-ਮੋਟਾ ਪੁਲ ਜ਼ਰੂਰ ਬਣੇ। ਘੱਟੋ-ਘੱਟ ਪਾਰ ਜਾਣ 'ਚ ਇਹਨਾਂ ਨੂੰ ਇੰਨੀਆਂ ਦਿੱਕਤਾਂ ਨਾ ਪੇਸ਼ ਆਉਣ ਜਿੰਨੀਆਂ ਉਹਨਾਂ ਨੂੰ ਆ ਰਹੀਆਂ ਨੇ।
ਫਿਲਹਾਲ ਮੌਸਮ ਚੋਣਾਂ ਦਾ ਹੈ। ਲੀਡਰ ਇਸ ਪਿੰਡ 'ਚ ਆਉਣਗੇ ਤੇ ਲੋਕਾਂ ਦਾ ਸਾਥ ਮੰਗਣਗੇ, ਪਰ ਚੰਗਾ ਹੋਵੇ ਉਹ ਇਸ ਸਮੱਸਿਆ ਦਾ ਹੱਲ ਕਰਨ ਦੀ ਗੱਲ ਕਰਨ ਤੇ ਜਿੱਤਣ ਮਗਰੋਂ ਸਮਾਂਬੱਧ ਕਰਕੇ ਲੋਕਾਂ ਨੂੰ ਰਾਹਤ ਦੇਣ।